ਸਤਿ ਸ੍ਰੀ ਅਕਾਲ, ਰਾਮ ਰਾਮ। ਅੱਜ ਜੰਡਵਾਲਾ ਹਨੂਮੰਤਾ ਦੇ ਅੰਦਰ ਰਿਟਾਇਰਮੈਂਟ ਫੌਜੀ ਸਾਹਿਬ ਜਿਹੜੀ ਹੈ ਅੱਜ ਘਰ ਆਏ ਆ। ਆਪਦੀ ਜਿਹੜੀ ਨੌਕਰੀ ਹੈ, ਉਹ ਸੈਂਤੀ ਸਾਲਾਂ ਦਾ ਸਫ਼ਰ ਜਿਹੜਾ ਸੀ ਆਰਮੀ ਦੇ ਅੰਦਰ, ਉਹ ਪੂਰਾ ਕਰਕੇ ਘਰੇ ਆਏ ਹੈ। ਤੇ ਆਪਾਂ ਆਓ ਚਲਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਤੇ ਮਿਲਦੇ ਹਾਂ। ਦੇਖਦੇ ਹਾਂ ਉਹਨਾਂ ਨੇ ਪਾਰਟੀ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੈ, ਬਹੁਤ ਸੋਹਣਾ। ਜਿਹੜੀ ਨੌਕਰੀ ਕੀਤੀ ਸੀ ਆਰਮੀ ਦੀ, ਸੈਂਤੀ ਸਾਲਾਂ ਦਾ ਜਿਹੜਾ, ਸਾਢੇ ਸੈਂਤੀ ਸਾਲਾਂ ਦਾ ਜਿਹੜਾ ਸਫ਼ਰ ਸੀ, ਉਹ ਪੂਰਾ ਕਰਕੇ ਤੇ ਅੱਜ ਪਿੰਡ ਆਪਦੇ ਜੰਡਵਾਲਾ ਹਨੂਮੰਤਾ ਇੱਥੇ ਪਹੁੰਚੇ ਹੈ। ਤੇ ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਤੇ ਮਿਲਦੇ ਹਾਂ ਵੀ ਕੀ ਸਿਸਟਮ ਉਹਨਾਂ ਨੇ ਕਿੰਨਾ ਨੌਕਰੀ ਅੰਦਰ ਕੀ ਕੁਛ ਰਿਹਾ ਸੀ, ਕਿੰਨਾ ਕੁਝ ਜਿਹੜਾ ਸਫ਼ਰ ਹੈ ਉਹਨਾਂ ਨੇ ਤੈਅ ਕੀਤਾ ਸੀ। ਤੇ ਆਪਾਂ ਵੇਖਦੇ ਹਾਂ ਉਹਨਾਂ ਨੂੰ ਵਧਾਈ ਦੇਣ ਵਾਸਤੇ ਜਿਹੜੇ ਪਹੁੰਚੇ ਹੈ। ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਨੇ ਮਾਹੌਲ ਬਣਾਇਆ ਹੈ। ਅੱਜ ਘਰ ਦੇ ਅੰਦਰ ਵਧਾਈ ਦੇਣ ਵਾਸਤੇ ਪਹੁੰਚੇ ਹੈ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਵੀ ਜਿਹੜਾ ਉਹਨਾਂ ਦਾ ਸਫ਼ਰ ਹੈ, ਕਿਸ ਤਰ੍ਹਾਂ ਉਹਨਾਂ ਦਾ ਸਫ਼ਰ ਹੈ। ਉਹ ਜਿਹੜਾ ਪੂਰਾ ਪਰਿਵਾਰ, ਰਿਸ਼ਤੇਦਾਰ, ਭਾਈ ਬੇਲੀ ਜਿਹੜੇ ਇੱਥੇ ਪਹੁੰਚੇ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣ ਵਾਸਤੇ। ਬੜਾ ਹੀ ਚੰਗਾ ਮਾਹੌਲ ਜਿਹੜਾ ਲੱਗ ਰਿਹਾ ਅੱਜ ਪਿੰਡ ਜੰਡਵਾਲਾ ਹਨੂਮੰਤਾ ਦੇ ਅੰਦਰ। ਰਿਟਾਇਰ ਜਿਹੜੇ ਫੌਜੀ ਸਾਹਿਬ ਹੋ ਕੇ ਅੱਜ ਆਏ ਹੈ ਘਰੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਬਹੁਤ ਵਧੀਆ।
ਤੁਹਾਨੂੰ ਬਹੁਤ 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 ਵਧਾਈਆਂ।
ਸਭ ਨੂੰ ਵਧਾਈ, ਪਰ ਵਾਹਿਗੁਰੂ ਸਭ ਨੂੰ ਵਧਾਈ।
ਤੁਸੀਂ ਕਿੰਨੇ ਟਾਈਮ ਦੇ ਅੰਦਰ ਜਿਹੜੀ ਸਰਵਿਸ ਚਾਲੂ ਕੀਤੀ ਸੀ, ਸੋ ਜੋਬ ਲੱਗੇ ਸੀ?
ਤੇ ਸਾਰਿਆਂ ਤੋਂ ਪਹਿਲਾਂ ਮੇਰੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੇਵ Rattan ਚੈਨਲ ਦਾ ਮੈਂ ਬਹੁਤ ਆਭਾਰੀ ਹਾਂ, ਜਿਹੜਾ ਮੇਰੇ ਰਿਟਾਇਰਮੈਂਟ 'ਤੇ ਇਸ ਵੀਡੀਓ ਸ਼ੂਟ ਕਰਨ ਅੱਜ ਸਾਡੇ ਘਰ ਪਹੁੰਚੇ ਹੈ। ਮੈਂ ਸੰਨ ਉੱਨੀ ਸੌ ਸਤਾਸੀ ਦੇ ਵਿੱਚ ਸੀ ਆਰ ਪੀ ਐਫ ਜੁਆਇਨ ਕੀਤੀ ਤੇ ਸਾਢੇ ਸੈਂਤੀ ਸਾਲ ਦਾ ਸਮਾਂ ਸੇਵਾ ਕਰਨ ਵਿੱਚ ਪੰਜਾਬ, ਮਨੀਪੁਰ, ਬਿਹਾਰ, ਆਂਧਰਾ ਪ੍ਰਦੇਸ਼, ਜੰਮੂ ਐਂਡ ਕਸ਼ਮੀਰ, ਕਈ ਪ੍ਰਾਂਤਾਂ ਵਿੱਚ ਘੁੰਮ ਕੇ ਤੇ ਸੇਵਾ ਸ- ਸੰਪੰਨ ਕੀਤੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਇੰਨੀ ਸੇਵਾ ਕਰਨ ਤੋਂ ਬਾਅਦ ਮੈਨੂੰ ਸਬ ਇੰਸਪੈਕਟਰ ਐਮ ਪੀ ਦਾ ਅਹੁਦਾ ਮਿਲਿਆ ਤੇ ਪੂਰੀ ਸਰਵਿਸ ਕਰਨ ਦੇ ਉਪਰੰਤ ਮੈਂ ਆਪਦੇ ਪਰਿਵਾਰ ਦੇ ਵਿੱਚ ਤੰਦਰੁਸਤੀ ਦੇ ਵਿੱਚ ਜਿਹੋ ਜਿਹਾ ਗਿਆ ਸੀ, ਉਹੋ ਜਿਹਾ ਆਪਣੇ ਘਰ ਪਰਿਵਾਰ ਦੇ ਵਿੱਚ ਪਹੁੰਚਿਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਸ ਵਾਸਤੇ ਮੈਂ ਉੱਪਰ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਪੂਰੇ ਪਰਿਵਾਰ ਦਾ ਧੰਨਵਾਦ ਕਰਦਾ, ਜਿਹੜਾ ਇਸ ਟਾਈਮ ਇਕੱਤਰਿਤ ਹੋ ਕੇ ਮੇਰੇ ਨਾਲ ਖੜ੍ਹਾ ਹੈ।
ਹਾਂਜੀ ਹਾਂਜੀ। ਇਹ ਸਫ਼ਰ ਜਿਹੜਾ ਹੋਇਆ ਹੈ ਤੁਹਾਡਾ ਪਹਿਲਾਂ ਤੇ ਅੱਜ ਨਾਲ ਕਿੰਨਾ ਕੁ ਫਰਕ ਲੱਗ ਰਿਹਾ ਤੁਹਾਡੇ ਇਹਦੇ ਅੰਦਰ, ਮਾਹੌਲ ਦੇ ਅੰਦਰ ਜਿਹੜਾ?
ਇਹਦੇ ਵਿੱਚ ਜੀ ਉਸ ਟਾਈਮ ਦਾ ਮਾਹੌਲ ਤੇ ਅੱਜ ਦੇ ਮਾਹੌਲ ਦੇ ਵਿੱਚ ਦਿਨ ਰਾਤ ਦਾ ਅੰਤਰ ਹੈ। ਅਸੀਂ ਇਹ ਇੱਕ ਪੀੜ੍ਹੀ ਇਹੋ ਜਿਹੀ ਹੈ ਜਿਹਨੇ ਬਹੁਤ ਮਾਹੌਲ ਚੇਂਜ ਹੁੰਦਾ ਦੇਖਿਆ। ਸ਼ਾਇਦ ਇਹ ਤੋਂ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਇਸ ਇਹ ਤੋਂ ਬਾਅਦ ਮਾਹੌਲ ਨੂੰ ਇੰਨਾ ਚੇਂਜਿੰਗ ਨਹੀਂ ਦੇਖ ਪਾਊਗੀ।
ਹਾਂਜੀ। ਹਾਂਜੀ ਹਾਂਜੀ।
ਤੇ ਬਹੁਤ ਮਾਹੌਲ ਚੇਂਜ ਦੇਖਿਆ। ਉਸ ਟਾਈਮ ਦਾ ਸਫ਼ਰ ਕੁਝ ਅਲੱਗ ਸੀ, ਅੱਜ ਕੱਲ੍ਹ ਦਾ ਸਫ਼ਰ ਵੀ ਉਹਦਾ ਆਨੰਦ ਅਡਲ ਅਲੱਗ ਲਿਆ।
ਹਾਂਜੀ। ਹਾਂਜੀ।
ਤੇ ਕਦੇ ਇਹ ਟਾਈਮ ਸੀਗਾ ਵੀ ਅਸੀਂ ਜਨਰਲ ਡੱਬਿਆਂ ਵਿੱਚ ਧੱਕੇ ਖਾਂਦੇ ਜਾਂਦੇ ਹੁੰਦੇ ਸੀ, ਜਿਵੇਂ ਮਨੀਪੁਰ ਦਾ ਪੰਜ ਪੰਜ ਛੇ ਛੇ ਦਿਨ ਦਾ ਸਫ਼ਰ ਹੁੰਦਾ ਸੀ ਤੇ ਬੜੀ ਮਤਲਬ ਕਠਿਨਾਈਆਂ ਨਾਲ ਸਫ਼ਰ ਤੈਅ ਕਰਦੇ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਤਾਂ ਬਹੁਤ ਏਸੀ ਏਸੀ ਕੋਚ ਦੇ ਵਿੱਚ ਸਾਡਾ ਰਿਜ਼ਰਵੇਸ਼ਨ ਵੀ ਹੁੰਦਾ, ਆਰਾਮ ਨਾਲ ਜਾਈਦਾ, ਆਰਾਮ ਨਾਲ ਆਈਦਾ, ਕੋਈ ਦਿੱਕਤ ਵਾਲੀ ਪਰੇਸ਼ਾਨੀ ਹੁਣ ਨਹੀਂ ਹੁੰਦੀ।
ਹਾਂਜੀ।
ਤੇ ਬਹੁਤ ਦਾ ਦਿਨ ਰਾਤ ਦਾ ਫਰਕ ਪਿਆ ਜੀ ਪਹਿਲਾਂ ਦੇ ਮਾਹੌਲ ਦਾ ਤੇ ਅੱਜ ਦੇ ਮਾਹੌਲ ਦਾ, ਦੇਸ਼ ਦਾ ਵੀ, ਫੌਜ ਦਾ ਵੀ, ਹਰ ਪਾਸੇ।
ਹਾਂਜੀ ਹਾਂਜੀ। ਜਿਹੜੇ ਅੱਜ ਕੱਲ੍ਹ ਦੇ ਯੁਵਾ ਬਾਈ ਸਾਥੀ ਹੈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਹੜੇ ਤੁਸੀਂ ਸੈਂਤੀ ਸਾਲ ਦੀ ਜੋਬ ਕਰਕੇ ਵਾਪਸ ਘਰੇ ਪਹੁੰਚੇ ਹੋ, ਇਹਦੇ ਬਾਰੇ ਤੁਸੀਂ ਨੌਜਵਾਨਾਂ ਨੂੰ, ਅੱਜ ਦੇ ਨੌਜਵਾਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਵੇਂ ਨੌਜਵਾਨ ਜੋ ਲੜਕੇ ਹੈ ਉਹਨਾਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਉਹ ਪਹਿਲਾਂ ਤਾਂ ਪੜ੍ਹਾਈ ਵੱਲ ਧਿਆਨ ਦੇਣ, ਪੜ੍ਹਾਈ ਦੇ ਨਾਲ ਨਾਲ ਆਪਦਾ ਸਰੀਰਕ ਜਿਹੜੀ ਸਿੱਖਿਆ ਉਹਦਾ ਵੀ ਬਰਕਰਾਰ ਰੱਖਣ, ਖੇਲ ਕੁੱਦ ਦੌੜ ਭੱਜ ਸਾਰਾ ਕੁਛ ਕਰਨ।
ਹਾਂਜੀ।
ਤੇ ਉਸ ਤੋਂ ਬਾਅਦ ਆਪਦਾ ਜਦੋਂ ਆਪਦਾ ਪੜ੍ਹਾਈ ਦਾ ਸਫ਼ਰ ਤੈਅ ਹੋ ਗਿਆ, ਫਿਰ ਕੋਈ ਸਰਕਾਰੀ ਨੌਕਰੀ ਜਾਂ ਕੋਈ ਆਪਣਾ ਪਰਸਨਲ ਕੰਮ ਕਰਨ ਵਾਸਤੇ ਵੀ ਧਿਆਨ ਦੇਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਿਹਲਾ ਸਮਾਂ ਜਿਹੜਾ ਕੁਝ ਖੇਡਣ ਵਾਸਤੇ ਬਿਤਾ ਸਕਦੇ ਹੈ ਜਾਂ ਕੋਈ ਆਪਣੇ ਪੇਰੈਂਟ ਨਾਲ ਕੰਮ ਧੰਦਿਆਂ 'ਚ ਸਾਥ ਦੇ ਸਕਦੇ ਹੈ। ਅਗਰ ਉਹਨੇ ਕੋਈ ਹੋਰ ਸਾਈਡ ਲਾਈਨ ਫੜਨੀ ਹੈ, ਮਤਲਬ ਕੋਈ ਮਤਲਬ ਕੋਈ ਜੋਬ, ਕੋਈ ਮਤਲਬ ਕੰਮ ਕਰਨ ਵਾਲਾ, ਕੋਈ ਗਲਤ ਕੰਮ ਨਹੀਂ, ਸਹੀ ਕੰਮ ਵਾਲੇ ਪਾਸੇ ਲਾਈਨ ਫੜਨੀ ਹੈ, ਤੇ ਉਸ ਧੰਦੇ ਵੱਲ ਥੋੜ੍ਹਾ ਜ਼ਿਆਦਾ ਧਿਆਨ ਦੇਣ ਤਾਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਆਪਦਾ ਸੰਤੁਲਨ ਸਹੀ ਬਣਾਈ ਰੱਖਣ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਾਬਾ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ, ਵੱਡੇ ਭਾਈ ਸਾਹਿਬ ਆਪਣੇ ਜਿਹੜੇ ਘਰੇ ਆਏ ਹੈ, ਸਾਢੇ ਸੈਂਤੀ ਸਾਲਾਂ ਦੀ ਜਿਹੜੀ ਨੌਕਰੀ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਚੈਨਲ ਦੇਖ ਰਹੇ ਸਮੂਹ ਸੱਜਣਾ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਬੜੀ ਹੀ ਖੁਸ਼ੀ ਦੀ ਗੱਲ ਹੈ, ਪ੍ਰਮਾਤਮਾ ਨੇ ਮਹਾਨ ਬਖਸ਼ਿਸ਼ ਕੀਤੀ ਹੈ ਕਿ ਮੇਰੇ ਵੱਡੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਬੜੇ ਹੀ ਲੰਮੇ ਸਮੇਂ ਦੇ ਵਿੱਚ ਫੌਜ ਦੀ, ਦੇਸ਼ ਦੀ ਜਿਹੜੀ ਹੈ ਨੌਕਰੀ ਜਾਂ ਸੇਵਾ ਕਰਦਿਆਂ ਹੋਇਆਂ ਅੱਜ ਆਪਣੇ ਗ੍ਰਹਿ ਦੇ ਵਿੱਚ ਪਹੁੰਚੇ ਹਨ, ਆਪਣੇ ਪਰਿਵਾਰ ਦੇ ਵਿੱਚ ਪਹੁੰਚੇ ਹਨ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ। ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਾਰੇ ਪਰਿਵਾਰ ਨੇ ਰਲ ਮਿਲ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਗ੍ਰਹਿ ਵਿਖੇ ਲਿਆ ਕੇ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਕਰਵਾਏ। ਪਰਮਾਤਮਾ ਦੀ ਮਹਾਨ ਮਿਹਰ ਬਖਸ਼ਿਸ਼ ਸਦਕਾ ਸੰਗਤ ਦੇ ਚਰਨ ਭਰੇ ਪਏ, ਪਵਿੱਤਰ ਜਿਹੜੀਆਂ ਰੂਹਾਂ ਦਾ ਜਿਹੜਾ ਹੈ ਉਹ ਮਿਲਾਪ ਹੋਇਆ, ਇੱਕ ਇਕਾਗਰਤਾ ਹੋ ਕੇ ਪਰਮਾਤਮਾ ਦੀ ਬਾਣੀ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਪਰਮਾਤਮਾ ਦੀ ਐਸੀ ਬਖਸ਼ਿਸ਼ ਹੋਈ ਕਿ ਬਾਈ ਜਿਹੜਾ ਹੈ ਜਿਹੜੇ ਹਾਲਤ ਵਿੱਚ ਆਪਾਂ ਕਹਿੰਦੇ ਗਏ ਸੀ, ਜਿਵੇਂ ਆਪਾਂ ਸਰੀਰਕ ਅਵਸਥਾ ਸਮਝੀਏ ਜਾਂ ਆਪਾਂ ਕਹੀਏ ਕਿ ਇਹਨਾਂ ਦੀ ਉਸ ਸਮੇਂ ਦੀ ਜਿਹੜੀ ਦਿਲਗੀ ਹੈ, ਜਿਵੇਂ ਖੁਸ਼ ਦਿਲ ਉਦੋਂ ਰਹਿੰਦੇ ਸੀ, ਉਸੇ ਹੀ ਅਵਸਥਾ ਦੇ ਵਿੱਚ ਅਸੀਂ ਸਮਝਦੇ ਹਾਂ। ਲੰਮਾ ਸਮਾਂ, ਸੈਂਤੀ ਸਾਲ ਦਾ ਸਮਾਂ ਬਹੁਤ ਹੁੰਦਾ ਹੈ। ਸਾਢੇ ਸੈਂਤੀ ਸਾਲ ਭਾਈ ਸਾਹਿਬ ਨੇ ਗੁਜ਼ਾਰੇ ਹਨ ਦੇਸ਼ ਦੀ ਸੇਵਾ ਕਰਨ ਦੇ ਵਿੱਚ, ਪਰ ਉਸੇ ਹੀ ਹੱਸਦੇ ਖੇਡਦੇ ਮਾਹੌਲ ਦੇ ਵਿੱਚ ਇਹ ਆਪਣੇ ਗ੍ਰਹਿ ਵਿਖੇ ਪਹੁੰਚੇ ਹਨ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਇਸ ਨੂੰ ਦੁੱਗਣਾ ਚੌਗੁਣਾ ਕੀਤਾ ਹੈ। ਤੇ ਮੈਂ ਕਹਿਣਾ ਹੈ, ਸਾਰੇ ਪਰਿਵਾਰ ਦੇ ਲਈ ਮਾਣ ਵਾਲੀ ਗੱਲ ਹੈ ਕਿ ਭਾਈ ਸੰਧੂ ਪਰਿਵਾਰ ਦੇ ਵਿੱਚੋਂ ਜਿਹੜਾ ਹੈ ਇਹਨਾਂ ਨੇ ਦੇਸ਼ ਦੀ ਸੇਵਾ ਦੇ ਲਈ ਜਿਹੜਾ ਝੰਡੇ ਬੁਲੰਦ ਕੀਤੇ ਹਨ, ਬੜੀਆਂ ਔਕੜਾਂ ਨੂੰ ਹਰਾ ਕੇ ਅੱਜ ਜਿੱਤ ਪ੍ਰਾਪਤ ਕਰਕੇ ਆਪਣੇ ਗ੍ਰਹਿ ਵਿਖੇ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵੱਡੇ ਭਾਈ ਸਾਹਿਬ ਸਾਢੇ ਸੈਂਤੀ ਸਾਲਾਂ ਦੀ ਜਿਹੜੀ ਨੌਕਰੀ ਹੈ ਉਹ ਪੂਰੀ ਕਰਕੇ ਤੇ ਅੱਜ ਘਰੇ ਪਹੁੰਚੇ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ?
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ। ਉਹ ਟਾਈਮ ਸੀ ਜਿਸ ਦਿਨ ਫੋਨ ਆਇਆ ਸੀ ਤੇ ਘਰੋਂ ਗਏ ਸੀ, ਉਹ ਵੀ ਟਾਈਮ ਸੀ।
ਹਾਂਜੀ, ਤੁਸੀਂ ਇਕੱਲੇ ਰਹਿ ਕੇ ਘਰੇ ਜਿਹੜਾ ਟਾਈਮ ਟਪਾਇਆ ਸੀ ਸਾਢੇ ਸੈਂਤੀ ਸਾਲਾਂ ਦਾ,
ਹਾਂ, ਉਹਦਾ ਜੀ ਮੈਨੂੰ ਹੀ ਪਤਾ ਮੇਰੀ ਮਜਬੂਰੀ ਦਾ। ਚਲੋ, ਪਰਮਾਤਮਾ ਦਾ ਸ਼ੁਕਰ ਹੈ ਜੀ, ਬਹੁਤ ਸੋਹਣਾ।
ਦੇਖ ਸਕਦੇ ਹੋ ਉਹਨਾਂ ਦੀ ਜਿਹੜੀ ਬੇਟੀ ਹੈ, ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਸਤਿ ਸ਼੍ਰੀ ਅਕਾਲ ਜੀ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਫਾਦਰ ਸਾਹਿਬ, ਸਾਡੇ ਫੈਮਿਲੀ ਦੇ ਮੈਂਬਰ ਦੇਸ਼ ਵਾਸਤੇ ਸੇਵਾ ਕੀਤੀ, ਸੀ ਆਰ ਪੀ ਐਫ ਸੇਵਾ ਕੀਤੀ।
ਹਾਂਜੀ।
ਹਾਲਾਂਕਿ ਸਾਨੂੰ ਬਹੁਤ ਦਿੱ ਪਰਿਵਾਰ 'ਚ ਵੀ ਦਿੱਕਤਾਂ ਆਈਆਂ ਵੀ ਅਸੀਂ ਇਕੱਲੇ ਸੀ, ਪਰ ਸਾਨੂੰ ਫਿਰ ਵੀ ਖੁਸ਼ੀ ਹੈ ਵੀ ਦੇਸ਼ ਲਈ ਕੰਮ ਕੀਤਾ।
ਨਹੀਂ, ਤੁਸੀਂ ਰੋ ਕਿਉਂ ਰਹੇ ਹੋ ਫਿਰ? ਰੋ ਇਹ ਖੁਸ਼ੀ ਦੇ ਆਂਸੂ ਆ ਰਹੇ ਹੈ, ਰੋਣਾ ਨਹੀਂ।
ਸਾਨੂੰ ਬਹੁਤ ਬਹੁਤ ਖੁਸ਼ੀ ਮਹਿਸੂਸ ਹੋ ਰਹੀ, ਵਾਹਿਗੁਰੂ ਦੇ ਧੰਨਵਾਦ ਹੈ ਵੀ ਇਹ ਦਿਨ ਦਿਖਾਇਆ ਉਹਨਾਂ ਨੇ। ਇਹਨਾਂ ਦੀ ਬਦੌਲਤ ਅਸੀਂ ਵੀ ਬਹੁਤ ਵਧੀਆ ਜ਼ਿੰਦਗੀ ਬਤੀਤ ਕੀਤੀ, ਕੋਈ ਆਰਥਿਕ ਤੰਗੀ ਨਹੀਂ ਤੇ ਵੇਖੀ। ਘਰ 'ਚ ਅਸੀਂ ਬਹੁਤ ਵਧੀਆ ਘਰ ਚਲਾਇਆ। ਇਹਨਾਂ ਨੇ ਸਾਡੀ ਬਹੁਤ ਹੈਲਪ ਵੀ ਕੀਤੀ, ਹਮੇਸ਼ਾ ਸਪੋਰਟ ਰਹੇ, ਹਮੇਸ਼ਾ ਸਪੋਰਟਿਵ ਰਹੇ, ਚਾਹੇ ਦੂਰ ਰਹੇ ਚਾਹੇ ਨੇੜੇ ਰਹੇ।
ਤੇ ਦੇਖਿਆ ਸੀ ਤੁਸੀਂ ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇ ਖੁਸ਼ੀ ਦੇ ਜਿਹੜੇ ਆਂਸੂ ਹੈ ਉਹ ਵੀ ਕਿਸ ਤਰ੍ਹਾਂ ਦੇ ਆ ਰਹੇ ਹੈ ਵੀ ਬੜੇ ਹੀ ਇਹ ਮਾਹੌਲ ਜਿਹੜਾ ਹੈ ਇੱਕ ਅਨੋਖਾ ਮਾਹੌਲ ਹੁੰਦਾ ਜਿਹੜਾ ਜਿਹਦਾ ਪਤੀ ਜਾਂ ਜਿਹਦਾ ਡੈਡੀ ਜਿਹੜਾ ਸਾਢੇ ਸੈਂਤੀ ਸਾਲ ਘਰ ਤੋਂ ਬਾਹਰ ਫੌਜ ਦੀ ਜਿਹੜੀ ਨੌਕਰੀ ਕਰ ਰਿਹਾ ਹੈ। ਦੇਖੋ ਉਹਨਾਂ ਨੇ ਘਰੇ ਜਿਹੜੀ ਪਾਰਟੀ ਦਾ ਵੀ ਪ੍ਰੋਗਰਾਮ ਰੱਖਿਆ ਹੈ ਕਾਫੀ। ਇੱਥੇ ਆਪਾਂ ਹੋਰ ਵੀ ਉਹਨਾਂ ਦੇ ਜਿਹੜੇ ਹੈ ਮੈਂਬਰ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ, ਵੇਖਦੇ ਹਾਂ ਕਿਸ ਤਰ੍ਹਾਂ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੇਵ Rattan, ਕਿਆ ਹਾਲ ਹੈ ਜੀ?
ਹੋਰ ਠੀਕ ਠਾਕ ਹੋ?
ਕਿਰਪਾ ਹੈ, ਵਧੀਆ ਜੀ।
ਵੱਡੇ ਭਾਈ ਸਾਹਿਬ ਸਾਡੇ ਜਿਹੜੇ ਫੌਜ ਤੋਂ ਰਿਟਾਇਰਮੈਂਟ ਹੋ ਕੇ ਸਾਢੇ ਸੈਂਤੀ ਸਾਲਾਂ ਬਾਅਦ ਘਰੇ ਪਹੁੰਚੇ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ?
ਭਤੀਜਾ ਜੀ ਮੇਰਾ ਇਹ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਮਾਣ ਹੈ ਉਹਨਾਂ ਤੇ, ਮਾਣ ਹੈ ਦੇਸ਼ ਤੇ ਮਾਣ ਹੈ। ਉਹਨਾਂ ਨੇ ਸੀ ਆਰ ਪੀ ਐਫ ਦੀ ਡਿਊਟੀ ਸਾਢੇ ਸੈਂਤੀ ਸਾਲ ਨਿਰਵਿਘਨਤਾ ਸਹਿਤ ਨਿਭਾਈ ਔਰ ਘਰ ਨੂੰ ਛੱਡ ਕੇ ਦੇਸ਼ ਨੂੰ ਅਰਪਣ ਕੀਤਾ।
ਹਾਂਜੀ ਹਾਂਜੀ
ਅੱਜ ਉਹ ਸਾਢੇ ਸੈਂਤੀ ਸਾਲਾਂ ਬਾਅਦ ਰਿਟਾਇਰਮੈਂਟ ਲੈ ਕੇ ਸਾਡੇ ਪਰਿਵਾਰ 'ਚ, ਆਪਣੇ ਪਿੰਡ 'ਚ ਪਹੁੰਚਿਆ। ਇਸ ਲਈ ਉਸ ਪਰਿਵਾਰ ਨੂੰ, ਸਾਡੇ ਭਤੀਜ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ।
ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਅੰਦਰ ਮਾਹੌਲ ਜਿਹੜਾ ਬਣਿਆ ਹੋਇਆ ਖੁਸ਼ੀ ਦਾ ਕਾਫੀ। ਸਤਿ ਸ੍ਰੀ ਅਕਾਲ ਮਾਤਾ ਜੀ, ਹੋਰ ਠੀਕ ਠਾਕ ਹੋ? ਤੇ ਤੁਹਾਡਾ ਬੇਟਾ ਜਿਹੜਾ ਹੈ ਫੌਜ ਦੀ ਨੌਕਰੀ ਕਰਕੇ ਸਾਢੇ ਸੈਂਤੀ ਸਾਲਾਂ ਬਾਅਦ ਘਰੇ ਪਹੁੰਚਿਆ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ?
ਹਾਂ, ਮੈਨੂੰ ਬਹੁਤ ਸੋਹਣਾ, ਬਹੁਤ ਵਧੀਆ ਮੈਨੂੰ ਹੋ ਰਿਹਾ।
ਬੀਬੀ ਦੱਸ, ਜਦੋਂ ਘਰੋਂ ਗਿਆ ਸੀ।
ਜਦੋਂ ਘਰੋਂ ਗਏ ਸੀ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਸੀ ਇੱਕ ਪੰਦਰਾਂ ਵੀਹ ਸਾਲ ਦੀ ਸੀ।
ਅੱਛਾ ਜੀ,
ਹਾਂ,
ਤੇ ਅੱਜ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ, ਕਿੰਨੀ ਖੁਸ਼ੀ ਹੈ?
ਮੇਰੇ ਬਹੁਤ ਖੁਸ਼ੀ ਹੈ, ਮੇਰੇ ਬਹੁਤ ਖੁਸ਼ੀ ਹੈ।
ਤੁਹਾਡੀ ਉਮਰ ਕਿੰਨੀ ਕੁ ਹੋ ਗਈ ਜੀ?
ਮੇਰੀ ਤਾਂ ਅੱਸੀ ਪਚਾਸੀ ਸਾਲ, ਪਚਾ ਹਾਂ, ਪਚਾਸੀ ਸਾਲ ਦੀ ਹੋ ਗਈ ਮੈਂ।
ਪਚਾਸੀ ਸਾਲ ਹੋ ਗਈ। ਤੇ ਦੇਖ ਸਕਦੇ ਹੋ ਜਿਹੜੀ ਉਹਨਾਂ ਦੀ ਮਾਤਾ ਹੈ ਪਚਾਸੀ ਸਾਲ ਦੀ ਉਮਰ ਹੋ ਗਈ ਤੇ ਬਹੁਤ ਹੀ ਬਹੁਤ ਹੀ ਜਿਹੜਾ ਇਹਨਾਂ ਨੇ ਵੀ ਆਪਦਾ ਪੁੱਤ ਇੱਕ ਹੀਰਾ ਜਿਹੜਾ ਫੌਜੀ ਨੂੰ ਨੌਕਰੀ 'ਤੇ ਭੇਜਿਆ ਸੀ ਉਸ ਟਾਈਮ ਤੇ ਅੱਜ ਟਾਈਮ ਦਾ ਦੇਖ ਲਓ, ਜਿਹੜਾ ਫੌਜੀ ਸਾਹਿਬ ਦਾ ਘਰ ਹੈ ਬਹੁਤ ਸੋਹਣਾ ਤੇ ਉਹਨਾਂ ਦੀ ਗੁੜੀਆ ਬੈਠੀ ਹੈ। ਬਹੁਤ ਵਧੀਆ ਲੱਗਿਆ ਅੱਜ ਮਾਹੌਲ ਦੇ ਅੰਦਰ ਵੇਖ ਕੇ। ਤੁਹਾਨੂੰ ਦਿਖਾਵਾਂਗੇ ਕਾਫੀ ਸੰਖਿਆ ਦੇ ਅੰਦਰ ਇੱਥੇ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਰਿਸ਼ਤੇਦਾਰ ਕਾਫੀ ਇੱਥੇ ਪਹੁੰਚੇ ਹੋਏ ਹੈ ਉਹਨਾਂ ਨੂੰ ਵਧਾਈ ਦੇਣ ਵਾਸਤੇ ਤੇ ਬੜਾ ਹੀ ਚੰਗਾ ਜਿਹੜਾ ਉਹਨਾਂ ਨੇ ਅੱਜ ਪ੍ਰੋਗਰਾਮ ਰੱਖਿਆ ਗਿਆ ਹੈ। ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।